ਇੱਕ ਮਤਲਬ ਕੋਠੇ ਵਾਲੀ ਨੇ ਕਹਿ ਲਓ, ਇੱਕ ਕੋਠੇ ਵਾਲੀ ਨੇ ਐਲਾਨ ਕੀਤਾ ਕਿ ਮੈਂ ਆਪਣੀ ਸਵੈ ਜੀਵਨੀ ਲਿਖਣੀ ਹੈ,
ਹਾਂ। ਹੂੰ।
ਤੇ ਪਿੰਡ ਦੇ ਸਾਰੇ ਸ਼ਰੀਫਾਂ ਨੂੰ ਫਿਕਰ ਪੈ ਗਿਆ, ਇਮਾਨਦਾਰਾਂ ਨੂੰ।
ਹਾਂ,
ਇਹੀ ਹਾਲ ਚਮਕੀਲੇ ਦੇ ਗਾਣਿਆਂ ਦਾ,
ਬਸ।
ਇਹਨਾਂ ਨੂੰ ਸਾਰਿਆਂ ਨੂੰ ਫਿਕਰ ਪਿਆ ਵਾ।
ਹੂੰ।
ਹਲੇ ਕਿ ਉਹ ਐਡੀ ਇੱਕ ਇੱਕ ਜਦੋਂ ਨਾ ਵਿਆਹ ਦੇ ਵਿੱਚ ਤੁਸੀਂ ਅੱਜ ਵੀ ਜਿਹੜੇ ਵਿਆਹ ਹੁੰਦੇ ਨਾ ਪੰਜਾਬ 'ਚ,
ਹਾਂਜੀ,
ਉਹ ਵਿਆਹ 'ਚ ਅੱਜ ਵੀ ਹਾਸਾ ਮਜ਼ਾਕ ਚੱਲਦਾ ਆ, ਸਟਿਲ ਚੱਲਦਾ।
ਯਾ ਆਹੋ
ਉਹ ਵੀ ਉਹ ਵੀ ਵਿਆਹਾਂ ਤੇ ਹੀ ਗਾਣਾ ਆਉਂਦਾ ਸੀਗਾ, ਉੱਥੇ ਉਹ ਚੱਲਦਾ ਸੀਗਾ।
ਆਹੋ।
ਵਿਆਹ ਵਿਆਹ ਦੇ ਵਿੱਚ ਬਹੁਤ ਕੁਝ ਤੁਸੀਂ ਅੱਜ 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 ਮੈਂ ਕਹਿੰਦਾ ਜ਼ਿਆਦਾ ਚੱਲਦਾ। ਔਰ ਡਾਂਸ ਨਾਲ ਕਿੱਦਾਂ ਦੇ ਉਹ ਸਾਰਿਆਂ ਦੇ ਸਾਹਮਣੇ ਭੈਣਾਂ ਨਹੀਂ ਬੈਠੀਆਂ ਹੁੰਦੀਆਂ, ਉੱਥੇ ਕਰ ਰਹੀਆਂ ਸਾਰਾ ਕੁਝ।
ਮੈਂ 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 ਕਹਿੰਦਾ ਵੀ ਜੇ ਨਾ ਤੁਸੀਂ ਉਹਦੇ ਬਾਰੇ ਕੁਝ ਕਹਿਣਾ ਆ
ਹਾਂਜੀ,
ਤੇ ਉਹ ਬਹੁਤ ਸਿੰਪਲ ਸ਼ਬਦਾਂ 'ਚ ਕਹਿ ਸਕਦੇ ਹੋ ਤੁਸੀਂ
ਯਾ
ਉਹਨੂੰ ਸਿੱਧੇ। ajmer singh ਨਾਲ ਦੀ ਮੈਂ ਗੱਲ ਕਰਦਾ ਵੀ ਤੁਸੀਂ ਚਮਕੀਲੇ ਬਾਰੇ, ਇਦਾਂ ਦੇ ਗਾਣਿਆਂ ਬਾਰੇ ਗੱਲ ਕਰਨੀ, ਸਿੱਧੇ ਜਿਹੇ ਸ਼ਬਦਾਂ 'ਚ ਕਹਿ ਦਿਓ
ਆਹੋ, ਮੈਂ ਕਹਿੰਦਾ ਕਹਿ ਹੋ ਸਕਦਾ
ਉਹਨੂੰ। ਐਡੀ ਕਮੀਨਗੀ ਨਾਲ ਐਡ ਐਡਾ ਵੱਡਾ ਮਸਲਾ ਬਣਾ ਕੇ, ਇਦਾਂ ਇਤਿਹਾਸ ਇਦਾਂ ਬਣਾ ਕੇ ਵੀ ਖਾੜਕੂਵਾਦ ਹੈ ਆ, ਇਹ ਗੱਲਾਂ ਕੋਈ ਸੈਂਸ ਬਣਦੀ ਯਾਰ? ਖਾੜਕੂ ਬਾਰੇ ਕਿਹਨੂੰ ਨਹੀਂ ਪਤਾ?
ਨਾ ਬਾਜੀ, ਬਗੈਰ ਮਤਲਬ ਤੋਂ ਜਾਂ ਜਿਹੜੀ ਇਹਨੀ ਇਹ ਗੱਲ ਉਛਾਲ ਲਈ ਹੈ। ਵੈਸੇ ਤਾਂ ਵੈਸੇ ਉਦਾਂ ਕਈ ਵਾਰੀ ਕਿਤੇ ਕਿਤੇ ਮੈਨੂੰ ਇਦਾਂ ਵੀ ਲੱਗਦਾ ਆ ਭਾਜੀ, ਸੱਚੀ ਕਹਿਣਾ, ਕਈ ਕਈ ਵਾਰੀ ਫਿਲਮ ਹਿੱਟ ਹੀ ਇਦਾਂ ਦੇ ਲੋਕ ਕਰਾਉਂਦੇ ਆ ਕਈ ਫਿਲਮਾਂ ਨੂੰ।
ਹੂੰ। ਉਹ ਆਹੋ, ਨਾਲੇ ਆਪਾਂ ਤੁਸੀਂ ਜਦੋਂ ਦੋ ਹਜ਼ਾਰ ਸਤਾਰਾਂ ਚ ਗੁਰੂ ਵਾਲੀ ਗੱਲ ਹੋਈ ਸੀ,
ਹਾਂਜੀ,
ਉਹ ਛੋਟੀ ਜਿਹੀ ਗੱਲ ਸੀ,
ਹਾਂ,
ਜੇ ਉਹ ਗੱਲ ਲੰਘ ਜਾਂਦੀ
ਹੂੰ,
ਤੇ ਲੰਘ ਗਈ ਸੀ।
ਆਹ ਲੰਘ ਗਏ ਸੀ, ਕਿਸੇ ਨੇ ਸੁਣਨੀ ਨਹੀਂ ਸੀ।
ਪਰ ਇਹਨਾਂ ਨੇ ਜਦੋਂ ਉਹ ਉਹਦੇ ਤੇ ਪੋਜ਼ ਕਰਵਾ ਕੇ, ਵਿਸ਼ਰਾਮ ਲਵਾ ਕੇ ਜਦੋਂ ਵਿਆਖਿਆ ਕੀਤੀ ਇਹਨਾਂ ਨੇ,
ਹੂੰ,
ਇਹਨਾਂ ਨੇ ਮਜਬੂਰ ਕੀਤਾ। ਉੱਦਾਂ ਜੇ ਹੁਣ ਇਹ ਬੰਦੇ ਨਾ ਪਿੱਟ ਸਿਆਪਾ ਪਾਉਂਦੇ ਮੂਵੀ ਦਾ, ਮੂਵੀਆਂ ਤਾਂ ਅੱਗੇ ਵੀ ਆਉਂਦੀਆਂ ਹੀ ਆ।
ਯਾ
ਹੁਣ ਜਿੰਨਾ ਰੌਲਾ ਹੁਣੇ ਪਾਉਣ ਲੱਗੇ ਹੋ ਆ ਤੁਸੀਂ, ਦੇਖੋ ਇਹ ਕਹਿੰਦੇ ਭਈ ਜਿਹੜੀ ਖਾਲੜੇ ਵਾਲੀ ਮੂਵੀ ਆ
ਹਾਂਜੀ,
ਉਹ ਨਹੀਂ ਉਹਨਾਂ ਨੇ ਪਾਸ ਹੋਣ ਦਿੱਤੀ।
ਹੂੰ,
ਹਵਾਏਂ ਕਿੱਦਾਂ ਪਾਸ ਹੋ ਗਈ ਸੀ?
ਆ ਸਾਡਾ ਹੱਕ ਕਿੱਦਾਂ ਪਾਸ ਹੋ ਗਈ?
ਕੌਮ ਦੇ ਹੀਰੇ
ਹਾਂ,
ਭਈ, ਮਤਲਬ ਅੱਗੇ ਹੋਈਆਂ ਆ।
ਤੂਫਾਨ ਤੂਫਾਨ Singh.
ਹਾਂ, ਅੱਗੇ ਹੋਈਆਂ ਆ। ਹੁਣ ਜੇ ਤੁਸੀਂ ਕੋਈ ਗੱਲ ਉਸ ਤਰੀਕੇ ਦੀ ਕਰਦੇ ਆ ਜਿਹੜਾ ਸੈਂਸਰ, ਹੁਣ ਜਿੰਨੀਆਂ ਸ਼ਿਕਾਇਤਾਂ Radio Virsa ਦੇ ਵਿਰੁੱਧ ਹੋਈਆਂ,
ਹੂੰ, ਹਾਂਜੀ,
ਜੇ ਅਸੀਂ ਇਹ ਗੱਲ ਦਾ ਰੌਲਾ ਪਾਈਏ ਵੀ ਬਾਕੀ ਰੇਡੀਓ ਬੜੇ ਸੋਹਣੇ ਚੱਲਦੇ ਆ,
ਯਾ
ਹੁਣ ਗੱਲ ਇਹ ਆ ਵੀ ਅਸੀਂ ਬਹੁਤ ਸਾਰੇ ਇਹੋ ਜਿਹੇ ਮੁੱਦੇ ਜਿਹੜੇ ਕੰਟਰੋਵਰਸ਼ਲ ਮੁੱਦੇ ਸੀ, ਜਿਹੜੇ ਪਹਿਲਾਂ ਡਿਸਕਸ ਨਹੀਂ ਸੀ ਕੀਤੇ ਜਾਂਦੇ, ਅਸੀਂ ਉਹ ਰੇਡੀਓ ਤੋਂ ਉਠਾਏ ਆ।
ਹੂੰ ਯਾ
ਹੁਣ ਉਹਦੇ ਨਾਲ ਇੱਕ ਖਤਰਾ ਹੁੰਦਾ।
ਜੀ।
ਖਤਰਾ ਇਹ ਆ ਵੀ ਜਿਹੜਾ ਸਟੈਂਡਰਡ ਬਣਿਆ ਹੈ ਨਾ,
ਹਾਂਜੀ।
ਜਦੋਂ ਉਹਨੂੰ ਤੋੜਨਾ ਤੁਸੀਂ ਤੇ ਉਹ ਤੇ ਡਿਸਕਸ਼ਨ ਹੋਣੀ,
ਯਾ
ਉਹਦੇ 'ਚ ਕੁਝ ਗੱਲਾਂ ਅਗਲੇ ਕਹਿ ਸਕਦੇ ਆ ਤੁਹਾਨੂੰ ਵੀ ਆਹ ਗੱਲ ਦੁਬਾਰਾ ਨਹੀਂ ਕਹਿ ਸਕਦੇ ਤੁਸੀਂ।
ਹਾਂਜੀ।
ਕੁਛ ਇਹ ਹੋ ਸਕਦੀ ਉਹ ਕਹਿਣ ਨਹੀਂ ਨਹੀਂ ਠੀਕ ਆ ਗੱਲ ਇਹ ਭਾਈ, ਇਹ ਤੇ ਰੌਲਾ ਕਿਉਂ ਪੈਂਦਾ?
ਬਿਲਕੁਲ, ਹਾਂ, ਹੋ ਸਕਦੀਆਂ ਬਿਲਕੁਲ ਗੱਲਾਂ। ਹੁਣ ਛੋਟਾ ਜਿਹਾ ਲਫ਼ਜ਼ ਦਾ ਤੁਹਾਡੇ ਲਈ ਜਿਹੜਾ ਬੋਲਦੇ ਆਪਾਂ ਬ੍ਰਦਰ ਇਨ ਲਾ, ਉਹ ਉਹਨੂੰ ਰੋਕਿਆ ਹੀ ਸੀਗਾ, ਕਿੱਡੀ ਕੁ ਗੱਲ ਹੈ।
ਆਹ ਆਹ ਯਾ ਹੁਣ ਹੁਣ ਜਦੋਂ ਜੇ ਜੇ ਇਹਨਾਂ ਨੇ ਖਾਲੜਾ ਮੂਵੀ ਦੇ ਵਿੱਚ ਮੰਨ ਲਓ ਪੰਜਾਹ ਸੱਠ ਗੱਲਾਂ ਉਹ ਕਰ ਦਿੱਤੀਆਂ ਜਿਹੜੀਆਂ ਨਹੀਂ ਸੀ ਹੋਣੀਆਂ ਚਾਹੀਦੀਆਂ,
ਹਾਂਜੀ ਹਾਂਜੀ।
ਉਹਦੇ ਚੋਂ ਵੀਹ ਪੱਚੀ ਦੇਖ ਕੇ ਅਗਲੇ ਨੇ ਕਹਿ ਦਿੱਤਾ ਵੀ ਭਾਈ ਇਹਨਾਂ ਨੂੰ ਇਹ ਇਹ ਨਹੀਂ ਗਾਹਾਂ ਜਾ ਸਕਦੀਆਂ
ਯਾ
ਹੈ, ਚਲੋ ਇਹਨਾਂ ਦੇ ਉੱਤੇ ਆਬਜੈਕਸ਼ਨ ਨਾ ਕਰੋ, ਠੀਕ ਹੈ,
ਯਾ
ਹਨਾ। ਜੇ ਤੁਸੀਂ ਹੁਣ ਜਦੋਂ ਅੰਮ੍ਰਿਤਪਾਲ ਥਾਣੇ ਦੇ ਅੰਦਰ ਦਸ ਹਜ਼ਾਰ ਬੰਦਾ ਲੈ ਕੇ ਗਿਆ,
ਹਾਂਜੀ।
ਤੁਸੀਂ ਅਜੇ ਵੀ ਸਫਾਈਆਂ ਦੇਈ ਜਾਂਦੇ ਵੀ ਕੋਈ ਕਤਲ ਥੋੜੀ ਕੀਤਾ।
ਹਾਂ, ਦੇਖ ਦੇਖ ਲਓ ਹੈ।
ਜਾਣੀ ਕੋਈ ਬੰਦਾ ਪੰਜਾਹ ਬੰਦੇ ਲੈ ਕੇ ਤੁਹਾਡੇ ਘਰ 'ਚ ਜਾ ਵੜੇ ਦਾ ਦਬ ਕੇ ਮਾਰੇ, ਚੀਜ਼ਾਂ ਭੰਨੇ, ਚੱਕ ਚੱਕ ਕੇ ਮਾਰੇ, ਫੇਰ ਕਹੇ ਵੀ ਮੈਂ ਮੁੱਕਾ ਥੋੜੋ ਮਾਰਿਆ ਕਿਸੇ ਦੇ।
ਹੂੰ ਹੂੰ ਬੰਦਾ ਛੁਡਾ ਕੇ ਲੈ ਕੇ ਜਾਵੇ।
ਮਤਲਬ ਜਿਹੜਾ ਪ੍ਰੋਟੋਕਾਲ ਆ ਉਹਦੇ ਅੰਦਰ ਤੁਸੀਂ ਪੁਲਿਸ ਸਟੇਸ਼ਨ ਦੇ ਅੰਦਰ ਜਾ ਹੀ ਨਹੀਂ ਸਕਦੇ ਇੱਦਾਂ।
ਯਾ
ਬੈਰੀਅਰ ਦਾ ਮਤਲਬ ਹੀ ਇਹ ਹੁੰਦਾ ਹੈ ਵੀ ਇੱਥੇ ਰੁਕ ਜਾਓ।
ਯਾ
ਹੁਣ ਟਰੱਕ ਆ, ਮੰਨ ਲਓ ਤੁਸੀਂ ਤੀਹ ਟਨ ਦਾ ਟਰੱਕ ਲੈ ਕੇ ਜਾਂਦੇ ਆ,
ਹਾਂਜੀ।
ਅੱਗੇ ਇੱਕ ਪੀਲੀ ਲਾਈਨ ਲੱਗੀ ਉਸ ਸੜਕ ਦੇ ਉੱਤੇ, ਉੱਥੇ ਲਿਖਿਆ ਸਟਾਪ।
ਹਾਂਜੀ।
ਹੁਣ ਉਹ ਏਡੀ ਵੱਡੀ ਤਾਂ ਹੈ ਨਹੀਂ ਵੀ ਤੁਹਾਡੇ ਟਰੱਕ ਨੂੰ ਰੋਕ ਲਵੇ,
ਯਾ
ਪਰ ਉਹ ਲਾਈਨ ਕਾਫੀ ਆ ਵੀ ਤੁਸੀਂ ਇੱਕ ਵਾਰੀ ਚਾਰੇ ਅੱਠੇ ਜਿੰਨੇ ਟਾਇਰ ਆ ਤੁਹਾਡੀ ਗੱਡੀ ਦੇ ਰੁਕਣੇ ਚਾਹੀਦੇ ਉੱਥੇ।
ਰੁਕਣੇ ਚਾਹੀਦੇ ਬਿਲਕੁਲ।
ਬੈਰੀਅਰ ਦਾ ਮਤਲਬ ਹੀ ਇਹ ਹੁੰਦਾ ਆ ਵੀ ਇੱਥੇ ਜਦੋਂ ਸਪੀਡ ਬ੍ਰੇਕਰ ਲੱਗਾ ਹੁੰਦਾ, ਉਹ ਉਹਦਾ ਮਤਲਬ ਇਹ ਹੁੰਦਾ ਵੀ ਇੱਥੇ ਸਪੀਡ ਦਸ ਪੰਦਰਾਂ ਚਾਹੀਦੀ ਆ ਤੇਰੀ।
ਨਾਲੇ ਇਦਾਂ ਥੋੜ੍ਹਾ ਭਾਜੀ, ਜੇ ਜੇ ਹੁਣ ਜੇ ਇਹ ਜਿੱਦਾਂ ਕਹਿੰਦੇ ਪਏ ਨਹੀਂ ਜੀ ਉਹ ਇਹਦੀ ਜਾਣ ਕੇ ਨਹੀਂ ਬਣਾਈ, ਉਹਦੀ ਜਾਣ ਕੇ ਬਣਾਈ ਹੈ ਹਨਾ, ਪਲੀਜ਼ ਆਪਣੇ ਹੱਕ ਵਾਲਿਆਂ ਦੀ ਨਹੀਂ ਕਰਨ ਦਿੰਦੇ ਵੀ ਖਾੜਕੂਆਂ ਦੀ, ਉਹ ਫਲਾਨੇ ਰਾਗੀ।
ਹੂੰ
ਅਗਲਿਆਂ ਨੇ ਦੂਜੇ ਦੀ ਵੀ ਬਣਾਈ ਹੈ, ਉਹਨਾਂ ਨੇ ਕਿਸੇ ਨੇ ਉਹ ਵੀਰਾਪਨ ਡਾਕੂ ਸੀਗਾ, ਉਹ ਡਾਕੂ ਦੀ ਚਲਾਤੀ ਚੱਲ ਗਏ, ਉਹਨਾਂ ਨੇ ਕੁਛ ਨਹੀਂ ਕਿਹਾ।
ਯਾ
ਹਲੇ ਕਿ ਉਹ ਪੁਲਿਸ ਦੇ ਵਿਰੁੱਧ ਚ ਜਾ ਰਹੀ ਹੈ ਦੇਸ਼ ਦੇ, ਮਤਲਬ ਉਹ ਬੰਦੇ ਸੌ ਦਵਾ ਸੌ ਸੌ ਪੁਲਿਸ ਦਾ ਮਾਰਿਆ ਬਹੁਤ
ਬਿਲਕੁਲ। ਇਹ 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 ਤਾਂ ਜੀ ਵੈਸੇ ਹੀ ਜੇ ਤੁਸੀਂ ਉੱਦਾਂ ਦੇਖਣਾ ਨਾ, ਇਹ ਹੈਗਾ ਧੰਦਾ,
ਹਨਾ। ਹਾਂਜੀ ਯਾ ਬਿਲਕੁਲ, ਕੋਈ ਸ਼ੱਕ ਨਹੀਂ।
ਇਹ ਇਹ ਬਿਜ਼ਨਸ ਆ, ਅਗਲੇ ਉੱਥੇ ਚੈਰਿਟੀ ਕਰਨੇ ਨੂੰ ਬੈਠੇ ਹੋਏ।
ਹਾਂ ਹਾਂ ਹਾਂ, ਇਹ ਬਿਜ਼ਨਸ ਲਈ ਬਣਾਈ ਹੈ ਉਹਨੇ, ਉੱਦਾਂ ਥੋੜੀ ਮੂਵੀ ਬਣਾਤੀ ਭਾਜੀ ਯਾਰ। ਮਤਲਬ ਅਗਲਿਆਂ ਨੇ ਦੇਖਿਆ ਭਈ ਰਿਕਾਰਡ ਕਢਾਇਆ, YouTube ਦੇਖੀ ਵੀ ਕਿਹਨੂੰ ਲੋਕ ਜ਼ਿਆਦਾ ਵਾਚ ਕਰ ਰਹੇ ਆ, ਦੇਖ ਰਹੇ ਆ, ਉਹ ਉਹ ਅਗਲੇ ਨੇ ਉਹੀ ਮੋਹਰੇ ਲੈ ਕੇ ਆਣਾ ਬੰਦਾ।
ਯਾ ਬਿਲਕੁਲ ਬਿਲਕੁਲ।
ਉਹਨੇ ਉਹ ਧੰਦਾ ਹੁਣ ਇਹ ਕਹੀ ਜਾਂਦੇ, ਇਹ ਮੈਂ ਤਾਂ ਹੈਰਾਨ ਆ ਯਾਰ, ਮੈਂ ਮੈਂ ਸੋਚ ਇਹ ਕਹੀ ਜਾਂਦੇ ਫਲਾਨੇ ਤੇ ਇੱਕ ਕਬੀਛੇ ਹੋਇਆ ਨਿਰਮਲ Singh ਚੋਲਾ ਚੋਲਾ ਸਾਹਿਬ ਦਾ ਹਨਾ ਕੋਈ, ਉਹਨੂੰ ਆ ਹੁਣ ਨਾਂ ਲਿਆ ਹੋਊਗਾ ਤਾਂ ਮੈਨੂੰ ਨੀ ਲੱਗਦਾ ਆਪਣੇ ਸਰੋਤਿਆਂ ਚ ਕੋਈ ਜਾਣਦਾ ਉਹਨੂੰ ਕਿੰਨੇ, ਮੈਂ ਤਾਂ ਉਹਨੂੰ ਲਾਈਵ ਦੇਖਿਆ ਵਾ ਉਦੋਂ ਅਨੰਦਪੁਰ ਸਾਹਿਬ ਚ, ਪਰ ਉਹਨੂੰ ਕਿੰਨੇ ਕੁ ਜਾਣਦੇ ਸੀ ਹਨਾ।
ਹਾਂਜੀ ਹਾਂਜੀ ਹੂੰ
ਉਹ ਹੁਣ ਕਹਿੰਦੇ ਚਮਕੀਲੇ ਤੇ ਉਹ ਯਾਰ ਤੁਸੀਂ ਆਪਣਾ ਪ੍ਰੋਡਿਊਸਰ, ਤੁਸੀਂ ਕਹਿੰਦੇ ਆ ਵੀ ਅਸੀਂ ਵੀਹ ਬਿਲੀਅਨ ਡਾਲਰ ਘੰਟੇ 'ਚ ਇਕੱਠਾ ਕਰ ਸਕਦੇ ਹਾਂ,
ਟ੍ਰਿਲੀਅਨਾਂ ਟ੍ਰਿਲੀਅਨਾਂ ਦੀ, ਚਾਰ ਟ੍ਰਿਲੀਅਨ ਦੀ ਗੱਲ ਕਰਦੇ ਆਪਾਂ।
ਟ੍ਰਿਲੀਅਨ ਟ੍ਰਿ ਹਾਂ ਤੁਸੀਂ ਉਹ ਇਮਤਿਆਜ਼ ਅਲੀ ਤੇ ਬਣਵਾ ਲਓ, ਉਹਨੂੰ ਉਹਨੂੰ ਪੈਸੇ ਦੋ, ਸੁੱਟੋ ਉਹਦੇ ਮੂਹਰੇ, ਉਹਨੂੰ ਕਰ ਲੈ ਕਰ ਲਓ ਡਾਇਰੈਕਟਰ ਹਾਇਰ।
ਵਾਹ, ਹਾਂ ਵੀ ਤੁਸੀਂ ਕਹੋ ਵੀ ਭਾਈ ਆਹ ਸਟੋਰੀ ਆ ਤੇ ਸਾਡੇ ਕੋਲ ਪੰਜ ਸੌ ਕਰੋੜ ਦਾ ਬਜਟ ਆ,
ਹਾਂ ਹਾਂ ਦੱਸ ਦੋ, ਹਾਂ ਔਰ ਉਹਦੀ ਫੀਸ ਆ ਉਹਨੂੰ ਦੇ ਦਿਓ।
ਤੁਸੀਂ ਇਹ ਟੈਂਡਰ ਪਾਓ ਇੱਕ ਵਾਰੀ, ਡਾਇਰੈਕਟਰਾਂ ਨੇ, ਵੱਡੇ ਵੱਡੇ ਡਾਇਰੈਕਟਰਾਂ ਨੇ ਭੱਜਿਆਂ ਨੇ ਆਉਣਾ।
ਬਿਲਕੁਲ ਆਉਣਾ, ਉਹਨਾਂ ਉਹਨਾਂ ਤੋਂ ਪੈਸੇ ਚਾਹੀਦੇ ਆ।
ਜਾ
ਨਹੀਂ ਨਹੀਂ ਭਾਜੀ, ਹੈਰਾਨੀ ਦੀ ਗੱਲ ਹੈ। ਮੈਂ ਸੋਚਦਾ ਸੀਗਾ, ਮੈਂ ਕਿਹਾ ਹੁਣ ਇਹ ਵੀ ਉਹ ਇਹ ਜਦੋਂ ਕਿੰਨੇ ਸਾਰੇ ਲੱਗੇ ਢਾਡੀ ਰਾਗੀ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਚਮਕੀਲਾ ਮਸ਼ਹੂਰ ਕੀਤਾ ਪਿਆ ਪੂਰਾ ਐਨ, ਉਦਾਂ ਕਹਿੰਦੇ ਗੰਦੇ ਗਾਣੇ ਆ। ਅੱਛਾ, ਮੈਂ ਕਿਹਾ, ਮੈਂ ਆਪਣੇ ਮਨ ਚ ਸੋਚਦਾ, ਮੈਂ ਕਿਹਾ ਇਹਨਾਂ ਨੂੰ ਚਾਹੀਦਾ ਹੁਣ ਇਹ ਆ ਵੀ ਏਦਾਂ ਕਰੋ, ਹੁਣ ਮੂਵੀ ਤਾਂ ਬਣਾਤੀ ਚਮਕੀਲੇ ਉੱਤੇ ਡਾਇਰੈਕਟਰ ਨੇ, ਕੋਈ ਬਣਾਦਾ ਨਹੀਂ ਉਹਦੇ ਤੇ, ਵੀ ਏਦਾਂ ਕਰੋ ਡਾਇਰੈਕਟਰ ਦਿੱਲੀ ਵਾਲੇ ਸੱਦ ਕੇ ਮਾਰ ਦਿਓ ਫੜ ਕੇ, ਤੁਸੀਂ ਇਹੀ ਕੁਝ ਕਰ ਸਕਦੇ ਆ, ਲਿਆਓ ਉਹਨਾਂ ਨੂੰ।
ਆਹੋ।
ਹੱਦ ਹੋਈ ਪਈ ਆ ਯਾਰ, ਕਮਾਲ ਦੀ ਗੱਲ ਕੀ ਕਰਦੇ ਆ,
ਜੱਚਦਾ ਜੱਚਦਾ
ਦੇਖ ਕੇ ਕਈਆਂ ਨੂੰ ਤਾਂ ਚਿੜ ਆਉਂਦੀ ਆ ਨਾ।
ਸੱਚੀ। ajmer singh ਤਾਂ ਨਾ ਜਦੋਂ ਦਲੀਲ ਦਿੰਦਾ ਇੰਨੀ ਇੰਨੀ ਖਿਝ ਆਉਂਦੀ ਹੈ ਨਾ, ਇੰਨੀ ਵੀ ਦੇਖ ਯਾਰ ਤੂੰ ਏਦਾਂ ਸਮਝਦਾ, ਤੂੰ ਕਿਤਾਬਾਂ ਲਿਖ ਦਿੱਤੀਆਂ
ਅਰੇ ਪਤਾ ਸਾਰਾ ਹੀ ਹੈ, ਸਭ ਕੁਝ ਪਤਾ। ਦੇਖੋ ਕਿ ਮੈਂ ਹੁਣ ਉਹਦੇ ਤੁਸੀਂ ਸ਼ਾਇਦ ਗਾਹਾਂ ਪੂਰੀ ਚਲਾ ਹੋਣੀ, ਪਤਾ ਨਹੀਂ, ਮੈਂ ਵਿੱਚੇ ਕਾਲ ਵੀ ਕਰ ਲਈ।
ਇਹਨਾਂ ਨੇ, ਪੂਰੀ ਨਹੀਂ ਪੂਰੀ ਨਹੀਂ ਪੂਰੀ ਨਹੀਂ ਚਲਾ ਹੋਣੀ, ਪੂਰੀ ਨਹੀਂ ਚਲਾ ਹੋਣੀ ਏਦਾਂ। ਹੁਣ ਅੱਧਾ ਘੰਟਾ ਤਾਂ ਮੈਨੂੰ ਉਦਾਂ ਹੀ ਹੋ ਗਿਆ।
ਚਲੋ ਮੈਂ ਮੈਂ ਇੱਕ ਇੱਕ ਦੋ ਨੁਕਤੇ ਮੈਂ ਸੀਗੇ ਜਿਹੜੇ ਵਿੱਚ ਸੁਣੇ ਆ, ਉਹਦੇ ਵਿੱਚ ਉਹ ਇੱਕ ਤਾਂ ਘੁੰਮਦਾ ਹੀ ਆ ਵੀ ਉਹ ਕਹਿੰਦਾ ਵੀ ਚਮਕੀਲੇ ਦਾ ਜਿਹੜਾ ਕਿਰਦਾਰ ਸੀਗਾ ਨਾ, ਜਿੰਨਾ ਗੰਦੇ ਗਾਣੇ ਗਾਉਂਦਾ ਸੀ, ਉਹਦੇ ਜਿੰਨਾ ਉਨਾ ਹੀ ਗੰਦਾ ਕਿਰਦਾਰ ਵੀ ਸੀਗਾ।
ਆਹੋ ਹੂੰ ਆਹ
ਕਾਰਨ ਪਤਾ ਕੀ? ਉਹਨੂੰ ਦੂਜਾ ਵਿਆਹ ਕਰਾਇਆ ਸੀ ਬਿਨ ਦੱਸੇ ਤੇ।
ਜਾਂ
ਹੁਣ ਤੁਸੀਂ ਪਹਿਲਾਂ ਦੱਸ ਕੇ ਇਹ ਸਮੁੱਚਤਾ ਨੂੰ ਵਿਚਾਰਦੇ ਨਹੀਂ।
ਹੂੰ
sukhdev singh babbar ਨੇ ਧੱਕੇ ਨਾਲ ਰੱਖੀ ਹੋਈ ਸੀ ਦੂਜੀ।
ਆਹੋ ਮੁੰਡੇ ਦਾ ਮੁੰਡੇ ਦਾ ਰੌਲਾ ਪੈਂਦਾ। ਨਾਲੇ ਉਹ ਉਹ ਜਿਹੜਾ ਉਹਨਾਂ ਦਾ ਪਰਿਵਾਰ ਆ ਨਾ ਜਵਾਹਰ ਕੌਰ ਦਾ,
ਹਾਂ
ਉਹਨਾਂ ਦੇ ਪਰਿਵਾਰ ਨੂੰ ਪੁੱਛ ਕੇ ਦੇਖ ਲਓ, ਅਜੇ ਵੀ
ਹਾਂ
ਉਹਨਾਂ ਨੂੰ ਧਮਕੀਆਂ ਦੇ ਦੇ ਕੇ ਇਹਨਾਂ ਨੇ ਬੁਰਾ ਹਾਲ ਕੀਤਾ। ਲੱਖਾਂ ਦੀ ਉਸ ਵੇਲੇ ਆਫਰ ਕੀਤੀ ਵੀ ਤੁਸੀਂ ਮੁੰਡੇ ਬਾਰੇ ਇਹ ਗੱਲ ਬਾਹਰ ਨਾ ਕਰਿਓ ਵੀ ਸੁਖਦੇਵ Singh ਦਾ ਮੁੰਡਾ ਆ।
ਹਾਂ ਉਹਦਾ ਉਹਦਾ ਨਜਾਇਜ਼।
ਅੱਛਾ, ਕਿਸੇ ਕਿਸੇ ਹੱਦ ਤੱਕ ਸਤਨਾਮ Singh ਉਹ ਗੱਲ ਠੀਕ ਵੀ ਸੀ, ਚਲੋ ਪਰਿਵਾਰ ਚੁੱਪ ਰਿਹਾ।
ਹਾਂਜੀ
ਪਰ ਬਾਅਦ ਚ ਇਹਨਾਂ ਬਦਬਖਤਾਂ ਨੇ ਕੀ ਕੀਤਾ, ਸਫਾਈ ਦੇਣ ਲਈ ਇਹ ਕਹਿ ਦਿੱਤਾ ਵੀ ਫਲਾਨੇ ਪੁਲਿਸ ਵਾਲੇ ਦੇ ਨਾਲ ਉਹਦੀ ਦੋਸਤੀ ਸੀ ਬੀਬੀ ਦੀ,
ਹਾਂਜੀ ਓ ਓ
ਇਹ ਇਹ ਪੁਲਿਸ ਵਾਲੇ ਦਾ ਮੁੰਡਾ ਆ।
ਹੁਣ ਤੁਸੀਂ ਦੱਸੋ, ਜਿਹੜਾ ਜਿਹੜਾ ਪਰਿਵਾਰ ਆਪ ਇੰਨਾ ਕੁਛ ਅਗਲਾ ਇਦਾਂ ਦੇ ਹਾਲਾਤਾਂ ਵਿੱਚੋਂ ਲੰਘ ਕੇ ਗਿਆ,
ਹੂੰ
ਉਹਨਾਂ ਤੇ ਜਦੋਂ ਹੁਣ ਉਹਨਾਂ ਲਈ ਤਾਂ ਇੰਨੀ ਵੀ ਗੱਲ ਬਹੁਤ ਸੀ ਵੀ ਭਾਈ ਪੁਲਿਸ ਦੀ ਸੁਰੱਖਿਆ ਵਿੱਚ ਇਹ ਤਾਂ ਬੋਲਦੇ ਸੀ ਵੀ ਪੁਲਿਸ ਦੇ ਟੌਟ ਸੀ ਜਾਂ ਪੁਲਿਸ ਨੂੰ ਮਿਲਿਓ ਸੀ।
ਹਾਂ,
ਪਰ ਕਿਸੇ ਨੂੰ ਇਹ ਕਹਿ ਦੇਣਾ ਵੀ ਇਹਨਾਂ ਦੀ ਕੁੜੀ ਪੁਲਿਸ ਵਾਲਿਆਂ ਨਾਲ ਸੌਂਦੀ ਰਹੀ, ਉਹਦੇ ਸੰਬੰਧ ਰਹੇ ਆ ਤੇ ਬੱਚਾ ਵੀ ਹੋਇਆ ਉਹਦਾ,
ਕਿ ਪੁਲਿਸ ਨੇ ਸੰਬੰਧ ਸੀਗੇ ਸੁਖਦੇਵ Singh ਨਾਲ ਕਿੱਦਾਂ ਰਹਿ ਲਏ, ਫਿਰ ਸੁਖਦੇਵ Singh ਅੱਠ ਸਾਲ ਕਿੱਦਾਂ ਜੀ ਗਿਆ ਉੱਥੇ? ਇਹਦਾ ਮਤਲਬ ਫਿਰ ਤੁਸੀਂ ਹੁਣ ਸਮਝਦੇ ਆ ਸਾਰਾ ਕੁਝ।
ਵੀ ਵੀ ਬਸ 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 ਉਹ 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 ਜਦੋਂ ਇਹ ਗੱਲ ਹੋ ਗਈ, ਪਰਿਵਾਰ ਨੇ ਸਾਰਾ ਕੁਝ ਦੱਸ ਦਿੱਤਾ ਵੀ ਨਹੀਂ ਨਹੀਂ ਬੱਚਾ ਸੁਖਦੇਵ Singh ਦਾ ਆਇਆ, ਇਸ ਤਰੀਕੇ ਨਾਲ ਰਹਿੰਦਾ ਰਿਹਾ, ਉਹ ਤਾਂ ਬੜੇ ਪਿਆਰ ਨਾਲ ਰਹਿੰਦਾ ਰਿਹਾ, ਸਾਰੇ ਇਲਾਕੇ ਵਾਲੇ ਜਾਣਦੇ ਆ ਵੀ ਠੇਕੇਦਾਰ ਕੌਣ ਸੀ ਉਹ,
ਹਾਂ ਹਾਂ, ਔਰ ajmer singh ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹਦੇ ਬਾਰੇ ਤੂੰ ਗੱਲ ਕਰ ਰਿਹਾ, ਜਿਸ ਕਲਾਕਾਰ ਬਾਰੇ, ਚਮਕੀਲੇ ਬਾਰੇ, ਉਹਦੇ ਉਹਦੀਆਂ ਅੱਜ ਵੀ ਉਹਦੇ ਲਾਵਾ ਲੈਂਦੇ ਦੀਆਂ ਫੋਟੋਆਂ ਆ ਦੂਜੇ ਦੂਜੇ ਵਿਆਹ ਦੀਆਂ।
ਉਸ ਗਲਤ ਨਾਂ ਦੇ ਉੱਤੇ ਰਿਹਾ ਉਹ। ਆਹੋ
ਬਲਾ ਉਹਨੇ ਵਿਆਹ ਕਰਾਇਆ, ਤੁਸੀਂ ਸੁਖਦੇਵ Singh ਦੇ ਦਿਖਾ ਦਿਓ ਤਾਂ
ਯਾ ਹੂੰ
ਹੱਦ ਹੋਈ ਪਈ। ਫਿਰ ਦੇਖੋ, ਫਿਰ ਦੂਜੇ ਨੰਬਰ ਤੇ ਉਹ ਜਿਹੜਾ ਬਲਜੀਤ Singh ਖਾਲਸਾ ਆ, ਉਹਨ ਘਰ ਵਾਲੇ ਹੁੰਦੀ ਤੇ ਦੂਜੀ ਸੰਦੀਪ ਨਾਲ ਵਿਆਹ ਕਰਾਇਆ ਵਾ, ਸੰਦੀਪ ਕੌਰ ਨਾਲ।
ਯਾ
ਇੱਕ ਧਾਮੀ ਕੌਣ ਆ ਭਾਜੀ, ਕੀ ਨਾਂ ਸੀ ਉਹਦਾ? ਕਮਲ, ਏਦਾਂ ਦਾ ਕੁਛ।
ਕਮ ਕਮਰ Singh ਧਾਮੀ
ਹਾਂ
ਸਕੀ ਸਾਲੀ ਉਹਦੀ। ਬਲਜੀਤ Singh ਨੇ ਵੀ, ਬਲਜੀਤ Singh ਦੀਆਂ ਆਪਣੀਆਂ ਕੁੜੀਆਂ ਆ, ਬੱਚੇ ਆ ਉਹਦੇ ਵੱਡੇ ਵੱਡੇ।
ਬਿਲਕੁਲ, ਉਹ ਬੱਚੇ ਆ, ਦੂਜਾ ਵਿਆਹ ਬੱਚੇ ਆ ਬਿਲਕੁਲ।
ਕਮਰ Singh ਧਾਮੀ ਦੇ ਵੀ ਆਪਣੀਆਂ ਕੁੜੀਆਂ, ਆਪਣੇ ਬੱਚੇ ਉਹਦੇ ਵੱਡੇ ਸੀ, ਉਹਦੀ ਕੁੜੀਆਂ ਵਰਗੀ ਸਾਲੀ ਸੀ ਉਹ। ਤੇ ਉਹ ਉਹ ਉਦੋਂ ਇਹ ਜਿਹੜਾ ਬਲਜੀਤ Singh ਨੇ ਵਿਆਹ ਕਰਾਇਆ, ਇਹ ਵੀ ਖਾੜਕੂ ਧਰਮ Singh ਕਾਸ਼ਤੀ ਵਾਲੇ ਦੀ ਘਰ ਵਾਲੀ ਸੀ ਉਹਦੀ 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 ਗਰ ਹੈ ਕਿ ਨਹੀਂ?
ਹਾਂ ਬਿਲਕੁਲ, ਹਾਂ
ਅੱਛਾ, ਹੁਣ ਬਹਾਨਾ ਇਹ ਕਰਦੇ ਆ ਵੀ ਜੀ ਕੰਮ ਕਰਨਾ ਸੀ। ਇੱਕ ਇੱਕ ਇੱਥੇ YouTube ਤੇ Facebook ਤੇ ਇੰਟਰਵਿਊ ਘੁੰਮਦੀ ਆ, ਓਲਡ ਲੇਡੀ ਆ,
ਹੂੰ ਅੱਛਾ,
ਉਹ ਦੱਸ ਰਹੀ ਆ ਵੀ ਇੱਦਾਂ ਇੱਦਾਂ ਮੈਂ ਛੋਟੀ ਹੁੰਦੀ ਮੇਰੇ ਅੰਦਰ ਚਾਹਨਾ ਸੀ ਖਾੜਕੂਆਂ ਦੇ ਨਾਲ ਕੌਮ ਦੀ ਸੇਵਾ ਕਰਨੇ ਦੀ, ਤੇ ਮੈਂ ਪੂਰੀ ਨਹੀਂ, ਮੈਂ ਉਹ ਚਲਦੀ ਜਿਹੀ ਇੱਦਾਂ ਸੁਣੀ ਆ ਤੇ ਉਹ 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 ਪੂਰੀ ਆਪਾਂ ਚੱਕ ਕੇ ਸ਼ੇਅਰ ਕਰ ਦਿਆਂਗੇ।
ਹੂੰ
ਪਰ ਉਹਦਾ ਤੱਤ ਇਹ ਸੀ ਵੀ ਉਹ ਕਹਿੰਦੀ ਵੀ ਜਦੋਂ ਮੈਂ ਉੱਥੇ ਗਈ ਤੇ ਉਹ ਕਿਸੇ ਖਾੜਕੂ ਵੱਡੇ ਦੇ ਬਾਰੇ ਗੱਲ ਕਰਦੀ ਆ,
ਹੂੰ
ਕਹਿੰਦੀ ਭਾਈ ਸਾਹਿਬ ਹੋਰਾਂ ਨੇ ਸਾਰੇ ਬੰਦਿਆਂ ਨੂੰ, ਸਾਰੇ ਸਿੰਘਾਂ ਨੂੰ ਇਕੱਠੇ ਕਰਕੇ ਮੈਨੂੰ ਕਹਿ ਦਿੱਤਾ ਵੀ ਤੂੰ ਇੱਦਾਂ ਨਹੀਂ ਗਰੁੱਪ ਦੇ ਵਿੱਚ ਕੰਮ ਕਰ ਸਕਦੀ,
ਹੂੰ
ਇਹਨਾਂ ਦੇ ਵਿੱਚੋਂ ਜਿਹਦੇ ਨਾਲ ਤੂੰ ਕਹੇ ਵਿਆਹ ਕਰਾ ਲਾ।
ਹੂੰ
ਤੇ ਕਹਿੰਦੀ ਮੈਂ ਕਿਹਾ ਮੈਂ ਸੋਚ ਕੇ ਦੱਸੂਗੀ। ਫਿਰ ਮੈਂ ਕਹਿੰਦੀ ਆਬਵੀਅਸਲੀ ਕਿਹਾ ਵੀ ਚਲੋ ਜੇ ਮੈਂ ਕਰਨਾ ਹੀ ਆ ਇਦਾਂ ਤਾਂ ਫਿਰ ਮੈਂ ਤੁਹਾਡੇ ਨਾਲ ਹੀ ਕਰਵਾਉਂਗੀ।
ਉਹ ਮੈਨੂੰ ਲੱਗਦਾ ਛੀਨੇ ਦੀ ਘਰ ਵਾਲੀ ਸ਼ਾਇਦ ਉਹ ਹੈਗਾ ਆ ਉਹਦੀ, ਕੋਈ ਗੱਲ ਨਹੀਂ, ਉਹ ਵੀ ਉਹ ਹੈਗਾ, ਮੈਨੂੰ ਪਤਾ, ਸੁਣੀ ਮਾੜੀ ਜਿਹੀ।
ਵੀ ਜਿਹੜਾ ਜਿਹੜਾ ਜਥੇਦਾਰ ਆ,
ਹਾਂਜੀ ਹਾਂ
ਜਿਹੜਾ ਜਾਣੀ ਵੱਡਾ ਖਾੜ ਖਾੜਕੂ ਸੀ, ਉਹਦੇ ਨਾਲ ਉਹਨੂੰ ਵਿਆਹ ਕਰਾ ਲਿਆ।
ਹੂੰ
ਇਹੀ ਦਲੀਲ ਇਹ ਧਾਮੀ ਬਾਰੇ ਕਹਿੰਦੇ ਆ ਵੀ ਉਹ ਕੁੜੀ ਜਿਹੜੀ ਆ ਉਹਦੀ ਉਹਦੀ ਸਾਲੀ ਸੀ ਉਹ, ਵੀ ਉਹ ਘਰੋਂ ਇਦਾਂ ਚੱਲ ਗਈ, ਅਤਿਆਚਾਰ ਹੋਇਆ ਤੇ ਉਹ ਉਹ ਕਹਿੰਦੇ ਵੀ ਇਦਾਂ ਠੀਕ ਨਹੀਂ, ਫਿਰ ਉਹਨਾਂ ਨੇ ਵਿਆਹ ਕਰਾ ਲਿਆ।
ਹੂੰ ਤੇ ਫਿਰ ਜਿਹੜਾ ajmer Singh ਦਾ ਵੱਡਾ ਯੋਧਾ ਦੀਪ ਸਿੱਧੂ, ਉਹਨੇ ਵੀ ਤਾਂ ਇਹੀ ਕੁਛ ਕੀਤਾ ਸੀਗਾ।
ਉਹਦਾ ਉਹਦਾ
ਉਹਦੀ ਆਪਣੀ ਕੁੜੀ ਦੇ ਬਰਾਬਰ ਦੀ ਕੁੜੀ ਆ ਉਹਦੇ।
ਉਹਦੇ ਵੀ ਕੁੜੀ ਵੱਡੀ ਆ। ਬਲਜੀਤ Singh ਖਾਲਸਾ ਬਾਰੇ ਵੀ ਇਹੀ ਦਲੀਲ ਦਿੰਦੇ ਆ ਵੀ ਉਹ ਧਰਮ Singh ਦੀ ਪਤਨੀ ਬਲਜੀਤ ਆਪਣੀ ਕੀ ਸੀ ਉਹਦਾ ਨਾਂ, ਸੰਦੀਪ ਕੌਰ,
ਹਾਂ,
ਵੀ ਇਹ ਉਹ ਕੰਮ ਕਰਨਾ ਚਾਹੁੰਦੀ ਸੀ, ਧਰਮ ਦਾ ਇਹ ਟਰਸਟ ਬਣਾਉਣਾ ਸੀ, ਇਕੱਠੇ ਕੰਮ ਕਰਦੇ ਸੀਗੇ ਵੀ ਉਹਦੇ 'ਚ ਲੋਕਾਂ ਦੀਆਂ ਉਂਗਲਾਂ ਉੱਠਣੀਆਂ ਸੀ, ਫਿਰ ਉਹਨਾਂ ਨੇ ਵਿਆਹ ਕਰਾ ਲਿਆ।
ਹੂੰ
ਹੁਣ ਇਹ ਲੌਜਿਕ ਨੂੰ ਲੈ ਕੇ ਜੇ ਤੁਸੀਂ ਇਹ ਕਹਿੰਦੇ ਆ, ਇੱਕ ਪਾਸੇ ਦਾ ਗੁਰੂ ਗੋਬਿੰਦ Singh ਨਾਲ ਸਾਖੀਆਂ ਸੁਣਾਈ ਜਾਂਦੇ ਆ
ਹੂੰ ਹੂੰ
ਵੀ ਇੱਕ ਇੱਕ ਬੱਚੀ ਆਈ ਆ, ਉਹ ਘੱਟ ਉਮਰ ਦੀ ਆ, ਤੇ ਉਹ ਕਹਿੰਦੀ ਵੀ ਮੈਂ ਤਾਂ ਪਤੀ ਮੰਨ ਲਿਆ ਤੈਨੂੰ ਬਸ।
ਯਾ ਆਹੋ
ਤੇ ਦੂਜੇ ਦੂਜੇ ਪਾਸੇ ਤੁਸੀਂ ਜੇ ਧਰਮ Singh ਦੀ ਗੱਲ ਆ, ਉਹ ਕਾਸ਼ਤੀਵਾਲ ਦੀ ਵਾਈਫ ਦੀ ਗੱਲ ਆ ਜਾਂ ਧਾਮੀ ਦੀ ਗੱਲ ਆ, ਤੁਸੀਂ ਇਹ ਕਹਿੰਦੇ ਵੀ ਕੰਮ ਕਰਨਾ ਜ਼ਰੂਰੀ, ਇਹੀ ਨੁਕਤਾ ਚਮਕੀਲੇ ਤੇ ਲੱਗਦਾ, ਇਕੱਠੇ ਕੰਮ ਕਰਦੇ ਸੀ।
ਹੂੰ ਉਹ ਉਹ ਕੰਮ ਕਰਨ, ਹਾਂ ਇਕੱਠੇ ਕੰਮ ਕਰਦੇ ਆ। ਉਹਨੇ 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 ਨਜਾਇਜ਼ ਰਿਸ਼ਤਾ ਵੀ ਨਹੀਂ ਪਾਲ ਦਿੱਤਾ, ਉਹਨੇ ਵਿਆਹ ਕਰਾ ਲਿਆ।
ਕੁੜੀ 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 ਦਾ ਬਾਪ ਕਹਿੰਦਾ ਸੀ ਵੀ ਮੈਂ ਸਿਰਫ ਵਿਆਹਿਓ ਬੰਦੇ ਨਾਲ ਇਹਨੂੰ ਇਹਨੂੰ ਕਰ ਸਕਦਾ, ਨਹੀਂ ਤਾਂ ਮੈਂ ਨਹੀਂ, ਮੈਂ ਕੁਆਰੇ ਬੰਦੇ ਨਾਲ ਨਹੀਂ, ਜਿਹੜਾ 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 ਇਕੱਲਾ ਰੱਖਦਾ ਉਹਦੇ ਨਾਲ ਨਹੀਂ ਰਹਿਣਾ ਕਰ ਸਕਦਾ ਮੈਂ, ਠੀਕ ਹੈ।
ਹਾਂ ਯਾ ਯਾ
ਹਾਂ, ਉਹਨੇ ਉਹ ਉਹਦਾ ਆਪਣਾ ਨਿੱਜੀ ਮਾਮਲਾ ਆ, ਉਹਨੇ ਲੁਕੋ ਰੱਖਿਆ। ਚਲੋ ਮੈਂ ਕਹਿੰਦਾ ਉਹ ਗੱਲ ਜੇ ਤਾਂ ਫਿਲਮ ਵਾਲਿਆਂ ਨੇ ਨਾ ਦਿਖਾਈ ਹੋਵੇ,
ਹੂੰ
ਫਿਰ ਤੁਸੀਂ ਕਹਿ ਦਿਓ ਵੀ ਦੂਜਾ ਵਿਆਹ, ਇਹਨਾਂ ਨੂੰ ਪੁੱਛੋ ਤੁਹਾਡੇ ਕਿੰਨੇ ਬੰਦੇ ਆ ਜਿਨ੍ਹਾਂ ਨੇ ਦੂਜੇ ਵਿਆਹ ਵੈਸੇ ਲੁਕੋ ਕੇ ਰੱਖੇ,
ਹਾਂ ਉਹੀ ਤਾਂ ਗੱਲ ਆ।
ਹਨਾ? ਤੇ ਤੁਸੀਂ ਸੱਤਵੇਂ ਪਾਤਸ਼ਾਹ ਦੇ ਇਹਨਾਂ ਨੇ ਕਿੰਨੇ ਵਿਆਹ ਕਰਾਏ ਆ?
ਹਾਂ ਸੱਤ ਵਿਆਹ ਖਰੇ ਮੇਰੇ ਖਿਆਲ ਚ ਛੇਵੇਂ ਪਾਤਸ਼ਾਹ ਦੇ।
ਸੰਤੋਖ Singh ਨੇ ਉਹ ਉਹ ਸੱਤ ਹੀ ਭੈਣਾਂ ਦੇ ਨਾਲ,
ਹਾਂ
ਤੇ ਸਾਰਿਆਂ ਤੋਂ ਵੱਡੀ ਦੀ ਉਮਰ ਪੰਦਰਾਂ ਸੋਲਾਂ ਸਾਲ ਦੱਸਦੇ ਆ,
ਯਾ
ਤੇ ਛੋਟੀ ਤਾਂ ਮੈਨੂੰ ਲੱਗਦਾ ਛੇ ਮਹੀਨੇ ਦੀ ਸਾਲ ਦੀ ਮਸੀਂ ਬਣਨੀ ਆ।
ਹੀ ਜਿੰਨਾ ਮੈਂ ਕਹਿੰਦਾ ਜਿੰਨਾ ਕੁ ਜੇ ਇਹਨਾਂ ਨੂੰ ਫਰੋਲਣ ਲੱਗ ਗਏ ਨਾ ਇਦਾਂ, ਜਿੰਨਾ ਕਿ ਇਨੀ ਇਹਨਾਂ ਦੇ ਗ੍ਰੰਥਾਂ 'ਚ ਤੇ ਇਨੀ ਗੰਦ ਬਕਿਆ ਵਾ, ਜਿੰਨਾ ਇਹਨਾਂ ਦੀ ਬਾਲੇ ਵਾਲੀ ਜਨਮ ਸਾਖੀ ਜੋ ਕੜੀ ਘੋਲੀਓ ਭਾਜੀ, ਉਹ ਚਮਕੀਲਾ ਤਾਂ ਇਹਨਾਂ ਦੇ ਮੋਹਰੇ ਆਟੇ ਦੂਆ ਵੀ ਨਹੀਂ ਹੈਗਾ, ਇੱਕ ਰੇਤ ਦਾ ਕਣ ਵੀ ਨਹੀਂ ਲੱਭਣਾ ਜਿਹਨੂੰ ਗੰਦਾ ਕਹਿੰਦੇ ਆ।
ਨਾਲੇ ਸਤਨਾਮ Singh ਉਹ ਵੀ ਮੈਂ ਕਹਿੰਦਾ ਉਹ ਕੋਈ ਪ੍ਰੋਬਲਮ ਨਹੀਂ, ਚਲੋ ਜੇ ਨਹੀਂ ਕਹਿ ਦਿੱਤਾ ਪਈ ਇਹ ਇਹ ਉਹਨੇ ਦੂਜਾ ਵਿਆਹ ਕਰਾਇਆ ਜੀ, ਵੀ ਉਹ ਗੱਲ ਚਲੋ ਠੀਕ, ਇੱਥੇ ਤੇ ਠੀਕ ਆ ਗੱਲ।
ਹੂੰ
ਹੁਣ ਜਦੋਂ ajmer Singh ਇਹ ਕਹਿੰਦਾ ਨਾ ਵੀ ਕਿਉਂਕਿ ਉਹਨੂੰ ਦੂਜਾ ਵਿਆਹ ਕਰਾਇਆ
ਹੂੰ
ਇਸ ਕਰਕੇ ਇਕੱਲੇ ਸ਼ਬਦ ਨਹੀਂ ਉਹਦੇ ਇਦਾਂ ਦੇ ਸੀ, ਉਹ ਕਿਰਦਾਰ ਦੇ ਪੱਖੋਂ ਵੀ ਭੈੜਾ ਸੀ।
ਭੈੜਾ ਸੀ, ਹਾਂਜੀ।
ਹੁਣ ਹੁਣ ਜਦੋਂ ਤੁਸੀਂ ਇਹ ਲਿਖਦੇ ਵੀ ਗੁਰੂ ਗੋਬਿੰਦ Singh ਦੇ ਤਿੰਨ ਵਿਆਹ ਹੋਏ ਆ,
ਹੂੰ ਉਹ ਫਿਰ ਹੁਣ ਜੇ ਕੋਈ ਜੇ ਜਿਸ ਕਿਤੇ ਹੋਰ, ਮੈਂ ਹਾਹੀ ਤਾਂ ਕਹਿਣ ਲੱਗਾ ਸੀਗਾ ਵੀ ਇਹ ਚੱਲਦੇ ਹੀ ਮਹਾਰਾਜਾ ਰਣਜੀਤ Singh ਦੇ ਪੈਰ ਪੈਰਾਂ ਦੇ ਉੱਤੇ ਆ ਵੀ ਆਪ ਤੋਂ ਛੋਟੀ ਆਪਣੀਆਂ ਬਰਾਬਰ ਦੀਆਂ ਕੁੜੀਆਂ ਹੁਣ ਵਿਆਹ ਕਰਾਓ ਧੀ ਦੀ ਵਰਗੀ ਨਾਲ।
ਮਹਾਰਾਜਾ ਰਣਜੀਤ Singh ਦੇ ਕਿੰਨੇ ਹੋਏ ਆ? ਹੂੰ।